ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਵਿਖੇ ਅਜੀਤ ਰੋਡ ਤੇ ਰਾਜਵੀਰ ਚਹਿਲ ਐਜੂਕੇਸ਼ਨ ਕੰਸਲਟੈਂਟ ਦੇ ਦਫ਼ਤਰ ਅੱਗੇ ਕਿਸਾਨ ਯੂਨੀਅਨ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ। ਪੀੜਤ ਨੌਜਵਾਨ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਇਹਨਾਂ ਸਾਨੂੰ ਵਿਦੇਸ਼ ਭੇਜਣ ਦੇ ਲਈ ਫਾਈਲ ਲਾਈ ਸੀ ਤੇ ਫਾਈਲ ਲਗਵਾਉਣ ਤੋਂ ਪਹਿਲਾਂ ਇਹਨਾਂ ਦੀ ਸਾਡੇ ਨਾਲ ਗੱਲਬਾਤ ਹੋਈ ਸੀ ਕਿ ਜੋ ਖਾਤਿਆਂ ਦੇ ਵਿੱਚ ਫੰਡਸ ਦਿਖਾਉਣੇ ਹਨ, ਉਹ ਇਮੀਗ੍ਰੇਸ਼ਨ ਕੰਸਲਟੈਂਟ ਦੇ ਵੱਲੋਂ ਦਿਖਾਏ ਜਾਣਗੇ, ਜਿਸ ਦੀ ਸਹਿਮਤੀ ਤੋਂ ਬਾਅਦ ਫਾਈਲ ਲਗਾ ਦਿੱਤੀ ਗਈ। ਉਹਨਾਂ ਕਿਹਾ ਕਿ ਜਦੋਂ ਸਾਡੇ ਖਾਤੇ ਦੇ ਵਿੱਚੋਂ ਇਮੀਗ੍ਰੇਸ਼ਨ ਨੇ ਵੀਜ਼ਾ ਦੇਣ ਦੇ ਲਈ ਚੈਕਿੰਗ ਕੀਤੀ ਤਾਂ ਖਾਤੇ ਦੇ ਵਿੱਚ ਫੰਡਸ ਨਹੀਂ ਸਨ। ਇਮੀਗ੍ਰੇਸ਼ਨ ਕੰਸਲਟੈਂਟ ਦੇ ਵੱਲੋਂ ਚੈਕਿੰਗ ਤੋਂ ਪਹਿਲਾਂ ਹੀ ਪੈਸੇ ਖਾਤਿਆਂ ਚੋਂ ਕਢਵਾ ਲਏ ਗਏ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹਨਾਂ ਪੈਸਿਆਂ ਨੂੰ ਕਢਵਾਉਣ ਦਾ ਕਾਰਨ ਨਹੀਂ ਦੱਸਿਆ ਤੇ ਜਿਸ ਕਾਰਨ ਉਸ ਨੌਜਵਾਨ ਨੂੰ ਵੀਜ਼ਾ ਨਹੀਂ ਮਿਲਿਆ, ਵਿਦੇਸ਼ ਵੱਲੋਂ ਉਸ ਨੂੰ ਬੈਨ ਕਰ ਦਿੱਤਾ ਗਿਆ। ਉਹਨਾਂ ਮੰਗ ਕੀਤੀ ਹੈ ਕਿ ਜੋ ਸਾਡਾ ਨੁਕਸਾਨ ਹੋਇਆ ਹੈ, ਉਸ ਦੀ ਭਰਪਾਈ ਇਮੀਗ੍ਰੇਸ਼ਨ ਕੰਸਲਟੈਂਟ ਦੇ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਨਾਲ ਹੀ ਉਹਨਾਂ ਕਿਹਾ ਹੈ ਕਿ ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਵੇ। ਉਹਨਾਂ ਕਿਹਾ ਕਿ ਜਦ ਤੱਕ ਸਾਡੀ ਮੰਗ ਪੂਰੀ ਨਹੀਂ ਹੁੰਦੀ, ਉਨੀ ਦੇਰ ਤੱਕ ਇਮੀਗ੍ਰੇਸ਼ਨ ਕੰਸਲਟੈਂਟ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਜਾਵੇਗਾ। ਜਦੋਂ ਇਸ ਸੰਬੰਧੀ ਰਾਜਵੀਰ ਚਹਿਲ ਇਮੀਗ੍ਰੇਸ਼ਨ ਕੰਸਲਟੈਂਟ ਦੇ ਸੰਚਾਲਕਾਂ ਦਾ ਪੱਖ ਜਾਣਨਾ ਚਾਹਿਆ ਤੇ ਉਹਨਾਂ ਨੇ ਬੋਲਣ ਤੋਂ ਹੀ ਇਨਕਾਰ ਕਰ ਦਿੱਤਾ।
ਮੇਰਾ ਨਾਮ ਕਰਮਜੀਤ ਸਿੰਘ ਆ, ਪਿੰਡ ਮਹਿਮਾ ਸਰਕਾਰੀ, ਡਿਸਟ੍ਰਿਕਟ ਬਠਿੰਡਾ। ਮੈਂ ਨਾ ਜੀ ਰਾਜਵੀਰ ਚਹਿਲ ਤੇ ਸੰਦੀਪ ਢਿੱਲੋਂ ਤੋਂ, ਇਹਨਾਂ ਦਾ ਆਫਿਸ ਹੁੰਦਾ ਸੀ ਸਾਂਝਾ ਉਦੋਂ ਯੂਕੈਨ ਦੇ ਨਾਮ ਤੇ, ਉਦੋਂ ਇਹਨਾਂ ਤੋਂ ਮੈਂ ਫਾਈਲ ਲਾਈ ਸੀਗੀ ਤੇ ਇਹਨਾਂ ਨੇ ਮੇਰੇ ਫੰਡ ਸ਼ੋਅ ਕਰੇ ਸੀ ਜਿਹੜੇ, ਉਹ ਇਹਨਾਂ ਨੇ ਥੋੜ੍ਹੇ ਦਿਨਾਂ ਬਾਅਦ ਹੀ ਚੱਕ ਲਏ ਜੀ। ਉਹ ਜਿਹੜੇ ਫੰਡ ਮੇਰੇ ਸ਼ੋਅ ਕਰੇ ਸੀ, ਇਹਨਾਂ ਨਾਲ ਗੱਲ ਇਹ ਹੋਈ ਸੀ ਵੀ ਜਿੰਨਾ ਚਿਰ ਵੀਜ਼ਾ ਨਹੀਂ ਆਉਂਦਾ, ਉਨਾ ਚਿਰ ਇਹ ਫੰਡ ਨਹੀਂ ਚੱਕਣਗੇ। ਤੇ ਜਦੋਂ ਅੰਬੈਸੀ ਵੱਲੋਂ ਵੈਰੀਫਿਕੇਸ਼ਨ ਹੋਈ, ਉਸ ਟਾਈਮ ਉਹ ਫੰਡ ਹੈ ਨਹੀਂ ਸੀਗੇ ਅਕਾਊਂਟ ਦੇ ਵਿੱਚ ਤੇ ਉਹਨਾਂ ਨੇ ਇਹਨਾਂ ਨੂੰ 10 ਦਿਨ ਦਾ ਟਾਈਮ ਦਿੱਤਾ ਸੀਗਾ ਅੰਬੈਸੀ ਨੇ। ਉਹ 10 ਦਿਨਾਂ ਬਾਅਦ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਇਸ ਕਰਕੇ ਉਹਨਾਂ ਨੇ ਮੇਰੇ ਤੇ 5 ਸਾਲ ਦਾ ਬੈਨ ਲਾਤਾ ਜੀ।
ਕਿੰਨੇ ਪੈਸੇ ਸ਼ੋਅ ਕੀਤੇ ਸੀ?
ਅਪਰੋਕਸੀਮੇਟਲੀ $20,000 ਸ਼ੋਅ ਕਰਿਆ ਹੋਇਆ ਸੀਗਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਗੇੜੇ ਕੱਢਦੇ ਹੋਏ? ਕੀ ਗੱਲ ਕੀ ਹੋਈ ਹੈ ਮੁੱਢ?
ਮੈਨੂੰ ਇਸ ਬਾਰੇ 5 ਮਹੀਨੇ ਪਹਿਲਾਂ ਲੱਗਿਆ ਪਤਾ ਜੀ, ਜਦੋਂ ਅੰਬੈਸੀ ਵੱਲੋਂ ਮੰਨ ਲਓ ਮੇਰੇ ਪੇਪਰ ਆਏ ਆ GCMS notice, ਤੇ ਉਸ ਤੋਂ ਪਹਿਲਾਂ ਤਾਂ ਇਹਨਾਂ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ ਸੀਗਾ ਜੀ। ਤੇ ਮੇਰਾ PR ਕੁੜੀ ਨਾਲ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਮੈਂ ਪਹਿਲਾਂ ਇਸ ਤੋਂ ਪਹਿਲਾਂ ਸਾਈਪ੍ਰੈਸ ਸੀਗਾ, ਮੈਂ ਇਸ ਕਰਕੇ ਆ ਗਿਆ। ਤੇ ਜਦੋਂ ਮੈਨੂੰ ਉੱਧਰੋਂ ਉਹਨਾਂ ਨੇ ਕੁੜੀ ਵਾਲਿਆਂ ਨੇ ਪਤਾ ਕਰਿਆ ਤਾਂ ਮੈਨੂੰ ਇੱਥੇ ਆਏ ਤੋਂ ਉਸ ਤੋਂ ਬਾਅਦ ਮੇਰਾ ਨਾ ਤਾਂ ਰਿਸ਼ਤਾ ਟੁੱਟ ਗਿਆ ਜੀ। ਤੇ ਨਾਲੇ ਇਹਨਾਂ ਨੇ ਜਿਹੜਾ ਬੈਨ ਲਵਾਇਆ ਸੀ, ਉਹ ਇਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ ਹੈਗਾ। ਤੇ ਹੁਣ ਉਸ ਤੋਂ ਬਾਅਦ ਜਦੋਂ ਹੁਣ ਇਹਨਾਂ ਕੋਲੇ ਆਉਣੇ ਆ ਤੇ ਦੋ ਜਾਣੇ ਸੀਗੇ, ਇਸ ਕਰਕੇ ਉਹ ਕਿਤੇ ਉਹ ਉਹਦੀ ਗਲਤੀ ਕੱਢ ਦਿੰਦਾ, ਉਹ ਉਹਦੀ ਗਲਤੀ ਕੱਢ ਦਿੰਦਾ, ਸਾਡੀ ਗੱਲ ਕੋਈ ਸਿਰੇ ਨਹੀਂ ਲਾ ਰਹੇ। ਮੰਗ ਸਾਡੀ ਇਹ ਹੈ ਜੀ, ਜਾਂ ਤਾਂ ਸਾਡਾ ਇਹ ਖਰਚਾ ਜਿਹੜਾ ਨੁਕਸਾਨ ਹੋਇਆ ਉਹ ਭਰਨ, ਜਾਂ ਇਹਨਾਂ ਦੇ ਤਿੰਨ ਆਫਿਸ ਆ, ਤਿੰਨੇ ਆਫਿਸ ਬੰਦ ਕਰਕੇ ਇਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਰੱਦ ਕਰੇ ਜਾਣ, ਠੀਕ ਹੈ ਜੀ। ਤੇ ਸੰਦੀਪ ਨੂੰ ਐਂ ਜੇ ਲੱਗਦਾ ਵੀ ਮੈਂ ਆਪਦਾ ਦਫ਼ਤਰ ਬੰਦ ਕਰ ਗਿਆ ਤੇ ਵੀ ਉਹ ਮੇਰੇ ਸਿਰ ਕੋਈ ਕਾਰਵਾਈ ਨਹੀਂ ਕਰ ਸਕਦੇ, ਤੇ ਇਸ ਤੋਂ ਬਾਅਦ ਅਸੀਂ ਉਹਦੇ ਘਰ ਮੂਹਰੇ ਵੀ ਬੈਠਾਂਗੇ, ਐਡੀ ਗੱਲ ਨਹੀਂ ਹੈਗੀ ਜੀ।
ਇਹ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ, ਉਨਾ ਚਿਰ ਚੱਲੂਗਾ ਜੀ।
ਨਾਮ ਮੇਰਾ ਗੁਰਮੇਲ ਸਿੰਘ। ਮਾਮਲਾ ਸਾਡਾ ਇਹ ਹੈ ਵੀ ਸਾਡਾ ਮੁੰਡਾ ਕਰਮਜੀਤ ਪਿੰਡ ਮਹਿਮੇ ਸਰਕਾਰੀ ਤੋਂ, ਇਹਨਾਂ ਨੇ ਬਾਹਰ ਭੇਜਣ ਦੇ ਵਿੱਚ ਉਹਦਾ ਫੰਡ ਸ਼ੋਅ ਕੀਤਾ ਸੀਗਾ, ਜਿਹਦੇ ਵਿੱਚ ਉਹਨੇ ਫੰਡ ਵਾਪਸ ਚੱਕ ਲਿਆ, 10 ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਚੱਕ ਲਿਆ ਫੰਡ, ਤੇ ਜੋ ਕਿ ਉਹਦਾ ਵੀਜ਼ਾ ਸੀਗਾ ਉਹ 5 ਸਾਲਾਂ ਦਾ ਬੈਨ ਲੱਗ ਗਿਆ ਉਹਦੇ ਵੀਜ਼ੇ ਤੇ, ਪਾਸਪੋਰਟ ਰਿਜੈਕਟ ਕਰਤਾ ਉਹਦਾ। ਗੱਲਬਾਤ ਅਸੀਂ ਦੋ ਵਾਰ ਕੀਤੀ। ਪਹਿਲਾਂ ਅਸੀਂ 8 ਬੰਦੇ ਆਏ, ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਫੇਰ ਸਾਡੇ ਨਾਲ ਰੁਲਦਾ ਮਾਨਸਾ ਦਾ ਮੁੰਡਾ ਗੁਰਜੰਟ ਸਿੰਘ ਆਇਆ, ਉਹਦੇ ਵੀ ਸਾਡੀ ਗੱਲ ਇਹਨਾਂ ਨੇ ਹਾਸੇ ਮਖੌਲ 'ਚ ਟਾਲਤੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜੋ ਕਿ ਅੱਜ ਅਸੀਂ ਧਰਨਾ ਲਾਇਆ, ਇਹ ਲਗਾਤਾਰ ਧਰਨਾ ਚੱਲੂਗਾ, ਨਾ ਰਾਤ ਨੂੰ ਵੀ ਇੱਥੇ ਰਵਾਂਗੇ, ਦਿਨੇ ਵੀ। ਮੰਗ ਸਾਡੀ 8.5 ਲੱਖ ਰੁਪਏ ਦਾ ਨੁਕਸਾਨ ਹੋਇਆ, ਮੁੰਡਾ ਨਾਲੇ ਰਿਸ਼ਤਾ ਟੁੱਟ ਗਿਆ, ਨਾਲੇ ਮੁੰਡਾ ਕੈਨੇਡਾ ਤੋਂ ਵਾਪਸ ਆ ਗਿਆ। ਫਲਾਂ ਇੱਥੋਂ ਕਿੱਥੋਂ ਆਇਆ? ਸਾਈਪ੍ਰੈਸ ਤੋਂ ਮੁੰਡਾ ਵਾਪਸ ਆ ਗਿਆ। ਇਹਨੂੰ ਕੈਨੇਡਾ ਦੀ ਪੱਕੀ ਕੁੜੀ ਦਾ ਰਿਸ਼ਤਾ ਹੋਇਆ ਸੀ। ਜਦੋਂ ਅਸੀਂ ਮੈਸੀ 'ਚੋਂ ਪਤਾ ਕਰਿਆ ਵੀ ਸਾਡੇ ਤਾਂ 5 ਸਾਲਾਂ ਦੀ ਨੋ ਐਂਟਰੀ ਲੱਗੀ ਵੀ ਹੈ, ਇਹਨਾਂ ਨੇ ਨੋ ਐਂਟਰੀ ਲਵਾਤੀ ਹੈ।
ਜਿਹੜੇ ਪੈਸੇ ਦੀ ਮੰਗ ਕੀਤੀ ਹੈ, ਕਾਰਵਾਈ ਦੀ ਵੀ ਮੰਗ ਹੈ?
ਇਹਦੇ 'ਚ ਕਾਰਵਾਈ ਤਾਂ ਅਸੀਂ ਕੀ ਉਹਦੇ ਮੰਗ ਕਰੀ ਸੀ ਕਾਰਵਾਈ ਦੀ, ਸਾਡੀ ਹਜੇ ਤੱਕ ਸੁਣਵਾਈ ਨਹੀਂ ਕਰੀ ਸੀ। ਡੀਸੀ ਸਾਹਿਬ ਦੇ ਦਰਖਾਸਤ ਦਿੱਤੀ ਹੈ, ਧਰਨਾ ਲਾਵਾਂਗੇ। ਇਹਨਾਂ ਬੰਦੇ ਨੇ ਸਾਨੂੰ ਫੋਨ ਤੱਕ ਵੀ ਨਹੀਂ ਕਰਿਆ, ਸਾਡਾ ਫੋਨ ਵੀ ਨਹੀਂ ਚੱਕਦਾ ਇਹ।